ਐਸ।
ਹਾਂਜੀ ਡੈਡੀ।
ਉਰੇ ਆ ਮੇਰਾ ਪੁੱਤ, ਗੱਲ ਸੁਣ।
ਆ ਗਿਆ ਜੀ।
ਮੇਰਾ ਇਰਾਦਾ ਇੱਥੇ ਪੈਸੇ ਫੜਾ ਦਿੰਦਾ, ਘਰ ਕਪੱਤ ਕਾਹਨੂੰ ਪਾਉਣਾ।
ਹਾਂਜੀ ਡੈਡੀ।
ਮੇਰੀ ਗੱਲ ਸੁਣ ਪੁੱਤ, ਮੈਂ ਤੇਰੀ ਮੰਮੀ ਨਾਲ ਕੀਤੀ ਸੀ ਸਲਾਹ, ਉਹ ਕਹਿੰਦੀ ਵੀ ਪੰਜ ਸੌ ਰੁਪਈਆ ਦੇਣਾ ਸਾਰੀ।
ਹਾਂਜੀ ਹਾਂਜੀ। ਅੱਛਾ। ਪੰਜ ਸੌ ਹਜ਼ਾਰ ਪੰਦਰਾਂ ਸੌ ਤੇ ਲਾ ਕੇ ਆਏ ਆ।
ਆਹ। ਇਹ ਯਾਰ ਹਾਂ ਮੈਂ ਗੱਲਾਂ ਕਰਤੀਆਂ ਸਾਰੀਆਂ, ਮੈਂ ਵੀ ਪੰਦਰਾਂ ਸੋਲਾਂ ਸੌ ਰੁਪਈਆ ਤੇ ਉਹ ਲਾ ਕੇ ਆਏ ਆ, ਤੇਲ ਦਾ ਲਾ ਲਾ ਕੋਈ ਡੱਬੇ ਲੈ ਗਏ, ਰੱਖੜੀਆਂ ਲੈ ਕੇ ਆਏ ਆ, ਤੇ ਉਹਨੂੰ ਪੰਜ ਸੌ ਰੁਪਈਆ ਦਿੰਦੇ ਚੰਗੇ ਲੱਗਾਂਗੇ?
ਅੱਛਾ। ਆਹੋ। ਆਹੋ।
ਮੈਂ ਕਿਹਾ ਜਾਂ ਕੱਲੀ ਆਉਂਦੀ ਨਾ ਤੇ ਪੰਜ ਸੌ ਭਾਵੇਂ ਦੇ ਦਿੰਦੇ, ਤੇ ਮੈਂ ਹੁਣ ਨਾਲ ਪ੍ਰਾਹੁਣਾ ਆਇਆ ਤੇ ਜਦੋਂ ਉਹਦੇ ਹੁੰਦਿਆਂ ਫੜਾਏ ਤੇ ਉਹਨੇ ਕਹਿਣਾ ਵੀ ਇਹਦੇ ਨਾਲ ਤਾਂ ਅਸੀਂ ਘਰ ਚੰਗੇ ਸੀ।
ਹੈ ਗੱਲ ਕਰਨ ਵਾਲੀ। ਨਾ ਵੀ ਨਾ ਆਉਂਦੇ।
ਆਹੋ।
ਤੁਸੀਂ ਇੱਦਾਂ ਕਰੋ, ਰੁਪਈਆ ਦਿਓ ਪੰਜ ਹਜ਼ਾਰ ਭੂਆ ਨੂੰ, ਠੀਕ ਹੈ ਨਾ? ਸਾਲ 'ਚ ਇੱਕ ਰੱਖੜੀ ਆਉਂਦੀ ਹੈ।
ਤੂੰ ਏਦਾਂ ਕਰ, ਤੇਰੀ ਮਾਂ ਨੂੰ ਨਹੀਂ ਆ ਪਤਾ ਕਿ ਮੇਰੇ ਕੋਲ ਪੈਸੇ ਕਿੰਨੇ ਆ।
ਹੂੰ। ਅੱਛਾ।
ਆਹ ਲੈ ਪੰਜ ਹਜ਼ਾਰ ਰੁਪਈਆ, ਪੂਰਾ ਪੰਜ ਹਜ਼ਾਰ ਰੁਪਈਆ ਹੀ ਆ।
ਪੂਰਾ ਹੀ ਹੈ ਨਾ? ਬਸ ਠੀਕ ਹੈ।
ਠੀਕ ਆ, ਤੇ ਤੂੰ ਚੋਰੀ ਛੁਪੇ ਫੜਾ ਦੇ ਵੀ ਭੂਆ ਆ ਲੈ।
ਹੂੰ ਹੂੰ। ਮੈਂ ਫੜਾ ਦੂੰਗਾ ਹੌਲੀ ਜਿਹੀ ਮੋਟਰ ਫੜਾ ਦੂੰਗਾ ਵੀ ਚੱਲ ਚੰਗਾ। ਆਹੋ।
ਆਹੋ, ਤੇ ਮੈਂ ਤੇਰੀ ਮਾਂ ਦੇ ਹੁੰਦਿਆਂ ਪੰਜ ਸੌ ਰੁਪਈਆ ਫੜਾ ਦਿੰਦਾ ਵੀ ਭੈਣ ਆ ਲੈ।
ਆਹੋ ਆਹੋ।
ਠੀਕ ਆ ਕਿ ਨਹੀਂ?
ਨਾਲੇ ਮਾਂ ਖੁਸ਼ ਰਹੂ, ਚੱਲ ਪੰਜ ਸੌ ਦਿੱਤਾ ਮੈਂ ਸਾਡੇ ਘਰ ਨਾ ਕਪੱਤ ਪਊਗਾ।
ਆਹੋ, ਪੰਜ ਸੌ ਦਿੱਤਾ। ਆਹੋ, ਕਪੱਤ ਤੇ ਬਚਾਉਣਾ ਕਿ ਨਹੀਂ?
ਹੂੰ। ਆਹੋ, ਇਹ ਤੇ ਗੱਲ ਹੈਗੀ।
ਆਹੋ, ਤੇ ਤੂੰ ਫੁੱਫੜ ਨੂੰ ਦੱਸ ਦੇ ਵੀ ਆਹ ਗੱਲਬਾਤ ਹੀ, ਚਲ ਉਹਨੇ ਆਪੇ ਤੇਰੀ ਭੂਆ ਨੇ ਦੱਸ ਹੀ ਦੇਣਾ ਵਾ।
ਉਹ ਆਪੇ ਕਰ ਲੈਣੀ ਗੱਲ ਉਹਨਾਂ ਨੇ, ਹੋਰ ਕੀ ਆ।
ਠੀਕ ਆ ਕਿ ਨਹੀਂ? ਵੀ ਆਹ ਪੰਜ ਹਜ਼ਾਰ ਰੁਪਈਆ ਮੈਨੂੰ ਸੈਰਸ ਨੇ ਦੇ ਦਿੱਤਾ ਸੀ ਤੇ ਪੰਜ ਸੌ ਰੁਪਈਆ ਭਾਬੀ ਨੇ ਦੇ ਦਿੱਤਾ ਸੀ।
ਆਹੋ ਆਹੋ ਆਹੋ। ਆਹੋ, ਪਚਵੰਜਾ ਸੌ ਰੁਪਇਆ ਬੜਾ ਵਾ।
ਬੜਾ ਵਾ ਨਾ?
ਹੋਰ।
ਆਹ, ਤੇ ਇੱਦਾਂ ਕਰਨਾ ਹੀ ਹੁਣ।
ਆਹੋ, ਤੁਸੀਂ ਬਹੁ ਲਾਗੇ ਤੇ ਮੈਂ ਭੂਆ ਨੂੰ ਸੱਦ ਕੇ ਨਾ ਸਾਈਡ ਤੇ ਮੈਂ ਦੇ ਦੂੰਗਾ ਪੈਸੇ ਆਪੇ।
ਆਹੋ। ਆਹ। ਆਹੋ, ਬਾਜ ਮਾਰ ਕੇ ਦੇ ਦੇ ਉਹਨੂੰ।
ਆਹੋ। ਆਹ ਯਾਰ ਚੰਗੀ ਗੱਲ ਆ ਮਾਤਾ ਜੀ, ਰੁਪਈਆ ਪੰਦਰਾਂ ਸੋਲਾਂ ਸੌ ਤਾਂ ਲਾ ਕੇ ਆਏ ਹੋ ਹੈਂ, ਤੇ ਦਸ ਹਜ਼ਾਰ ਦੇਣਾ ਚਾਹੀਦਾ ਸੀ ਤੇ ਪੰਜ ਹਜ਼ਾਰ ਥੋੜ੍ਹਾ ਹੀ ਕਹਿ ਤੇ ਉਹ। ਚੱਲ ਬੜੇ ਆ ਪੰਜ ਹਜ਼ਾਰ। ਉਹ ਸੱਚ ਇੱਦਾਂ ਕਰਦਾ ਵਾਂ, ਡੈਡੀ ਪੈਸੇ ਫੜਾ ਗਏ ਆ, ਭੂਆ ਨੂੰ ਦੇ ਹੀ ਦੇਣਾ ਵਾ, ਆਵਾਜ਼ ਮਾਰਦਾ ਵਾਂ। ਨਾਲੇ ਡੈਡੀ ਫੁੱਫੜ ਲਾ ਕੇ ਬੈਠੇ ਆ ਇਸ ਟਾਈਮ ਹੈਂ, ਮੰਮੀ ਵੀ ਅੰਦਰ ਹੀ ਲੱਗਦੇ ਆ। ਭੂਆ ਜੀ, ਆਹ ਗੱਲ ਸੁਣੋ ਜਰਾ।
ਆ ਗਈ ਪੁੱਤ, ਆ ਗਈ।
ਛੇਤੀ ਕਰਿਓ, ਮੁੜ ਕੇ ਘਰ ਵੀ ਜਾਣਾ ਈ। ਫੁੱਫੜ ਲੱਗਦਾ ਕਾਹਲੀ ਪਾਉਣ ਡਿਆ ਵਾ।
ਚੰਗਾ ਚੰਗਾ, ਆ ਗਈ ਮੈਂ, ਗੱਲ ਸੁਣਾ ਵਾ। ਹਾਂ ਪੁੱਤ, ਕੀ ਗੱਲ ਆ?
ਉਹ ਇਧਰ ਆ, ਮੇਰੀ ਗੱਲ ਸੁਣ, ਉਹ ਅੰਦਰ ਆ ਮਾੜਾ ਜਿਹਾ, ਇਹਦਾ ਤੈਨੂੰ ਗੱਲ ਕਰਨੀ ਇੱਕ।
ਹਾਏ ਹਾਏ ਵੇ ਪੁੱਤ, ਕਿਹੜੀ ਗੱਲ ਕਰਨੀ ਆ ਦੂਜੇ ਅੰਦਰ ਤੂੰ ਮੇਰੇ ਨਾਲ? ਕੀ ਗੱਲ, ਸੁੱਖ ਹੈ ਵਾ?
ਉਹ ਸੌਖੀ ਆ ਭੂਆ, ਦੱਸ।
ਹਾਂ, ਕੀ ਗੱਲ ਵਾ?
ਮੈਂ ਗੱਲ ਕਰਨੀ ਸੀ
ਹਾਂ।
ਵੀ ਨਾ ਆ ਥੋੜੇ ਜਿਹੇ ਪੈਸੇ ਆ।
ਹਾਏ ਹਾਏ, ਵੇ ਤੂੰ ਕਿਉਂ ਦੇਣ ਡਿਆ ਮੈਨੂੰ ਪੈਸੇ?
ਆਹੋ ਇਹ ਭੂਆ। ਲੈ ਮੈਂ ਕੋ ਲੱਗਦਾ ਨੀ ਤੁਹਾਡਾ?
ਤੂੰ ਤੇ ਮੇਰਾ ਭਤੀਜਾ ਵਾ ਹੈ, ਤੇ ਭਤੀਜੇ ਜਿਹੜੇ ਭੂਆ ਦੀ ਜਾਨ ਹੁੰਦੇ ਆ, ਤੇ ਪਰ ਪੈਸਿਆਂ ਨਾਲ ਥੋੜੀ ਪਿਆਰ ਹੁੰਦਾ ਵਾ ਪੁੱਤ, ਪਿਆਰ ਤਾਂ ਉਦਾਂ ਹੁੰਦਾ ਵਾ।
ਆ ਤੇ ਫੇਰ। ਆ ਆ ਨਾ ਭੂਆ ਮੇਰੀ ਸੁਣ ਗੱਲ, ਰਖੜੀ ਕਿਤੇ ਰੋ ਰੋਜ਼ ਆਉਣ ਡਈ ਹੈ।
ਜੇ ਤੇਰੀ ਮਾਂ ਵੇਖ ਲੂਗੀ ਨਾ ਤੇ ਗਲ ਪਊਗੀ ਤੇਰੇ।
ਭੂਆ ਇਸੇ ਕਰਕੇ ਤੈਨੂੰ ਮੈਂ ਸਾਈਡ ਤੇ ਕਰਕੇ ਲੈ ਆਇਆ ਵਾਂ ਵੀ ਫੁੱਫੜ ਦੇ ਹੁੰਦੇ ਜੇ ਫੜਾਏ ਨਾ ਪੈਸੇ ਤੇ ਮਾਂ ਨੇ ਮਗਰੋਂ ਪਾਉਣਾ ਵਾ ਕਪੱਤ।
ਠੀਕ ਆ ਨਾ? ਤੇ ਤਾਂ ਨਾ ਆਹ ਇਹਨੂੰ ਮੁੱਠੀ 'ਚ ਲਪੇਟ ਲਾ, ਇੱਥੇ ਕਿਤੇ ਗੁੰਮ ਕਰ ਲਾ ਪੈਸੇ।
ਪੁੱਤ ਮੇਰੀ ਗੱਲ ਸੁਣ, ਪੈਸੇ ਨਾਲ ਪਿਆਰ ਨਹੀਂ ਹੁੰਦਾ। ਜੇ ਤੁਹਾਡੇ ਘਰ ਕਪੱਤ ਪੈਂਦਾ ਵਾ ਤੇ ਕਿਉਂ ਮੈਨੂੰ ਪੈਸੇ ਦੇਣ ਦੇ ਜੇ? ਪੁੱਤ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਬਸ ਪਿਆਰ ਚਾਹੀਦਾ ਆਪਣੇ ਭਰਾ ਦਾ ਤੇ ਆਪਣੇ ਭਤੀਜੇ ਦਾ।
ਉਹ ਭੂਆ ਪਿਆਰ ਵੀ ਹੈਗਾ ਵੀ ਪਿਆਰ ਹੀ ਦੇਣੇ ਆ ਤੈਨੂੰ, ਹੋਰ ਦੱਸ ਕੀ ਹੈ? ਹੈਂ, ਇੰਨੇ ਤੂੰ ਪੈਸੇ ਖਰਚ ਕੇ ਆਈ ਆ ਉੱਥੋਂ।
ਪੁੱਤ ਫਿਰ ਕੀ ਹੋ ਗਿਆ, ਕਿੰਨੇ ਕੁ ਪੈਸੇ ਖਰਚਤੇ ਆ ਕਿਤੇ ਮੈਂ ਤਾਂ ਕੀ ਆ?
ਆਹੋ। ਨਹੀਂ ਨਹੀਂ ਕੋਈ ਗੱਲ ਨਹੀਂ, ਬੜਾ ਕੁਛ ਵਾ।
ਨਹੀਂ ਪੁੱਤ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਵਾ, ਤੂੰ ਨਿੱਕਾ ਵਾ, ਕਿਉਂ ਤੇਰੇ ਕੋਲ ਪੈਸੇ ਲਵਾਂ ਮੈਂ?
ਆਹ। ਮੇਰੀ ਸੁਣ ਗੱਲ ਭੂਆ, ਮੈਨੂੰ ਡੈਡੀ ਨੇ ਫੜਾਏ ਆ ਪੈਸੇ।
ਵੀਰ ਨੇ ਫੜਾਏ ਆ?
ਆਹੋ।
ਦੱਸ।
ਹੈਂ, ਮੈਂ ਕਿਹੜਾ ਆਪਣੇ ਕੋਲੋਂ ਦੇਣੇ ਆ ਵਾ, ਤੇਰੇ ਭਰਾ ਨੇ ਦਿੱਤੇ ਤੇ ਮੈਂ ਤੈਨੂੰ ਦੇ ਦਿੱਤੇ ਆ।
ਚੱਲ ਕੋਈ ਉਹ ਤੇ ਕੋਈ ਗੱਲ ਨਹੀਂ, ਪਰ ਪੈਸੇ ਮੈਨੂੰ ਜ਼ਿਆਦਾ ਲੱਗਣ ਡੇ, ਵੇਖਾਂ ਕਿੰਨੇ।
ਆਹੋ, ਤੇ ਇਹਨਾਂ ਨੂੰ ਨਾ ਕੋਲ ਰੱਖ ਲਾ। ਓਏ ਜ਼ਿਆਦੇ ਨੀ ਗੇ, ਇਹ ਤੇ ਥੋੜੇ ਆ, ਤੇ ਜ਼ਿਆਦੇ ਤੇ ਦੇਣੇ ਆ, ਫੇਰ ਕਿਤੇ ਦੇ ਦਾਂਗੇ, ਕੋਈ ਨਹੀਂ।
ਹਾਂ ਦੱਸ। ਹਾਂ ਪਰ ਨਾ ਪੁੱਤ, ਜੇ ਤੇਰੀ ਮੰਮੀ ਨੇ ਵੇਖ ਲਿਆ ਨਾ, ਉਹਨੇ ਤੇਰੀ ਰੇਲ ਬਣਾ ਦੇਣੀ ਆ।
ਆਹੋ, ਥੋੜੇ ਜਿਹੇ ਪੈਸੇ। ਉਹ ਭੂਆ ਇੱਕ ਗੱਲ ਦੱਸਾਂ,
ਮੈਨੂੰ ਪਤਾ ਨਾ ਉਹਦੇ ਸੁਭਾਅ ਦਾ, ਮੈਂ ਉਹਦਾ ਮੂੰਹ ਵੇਖਣ ਡਈ ਆ। ਹੈ ਉਹ ਤਾਂ ਸਿੱਧਾ ਹੀ ਮੂੰਹ ਨਹੀਂ ਕਰਨ ਡਈ, ਉਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਨਾਲ ਮਨਜਿੰਦਰ ਆਇਆ, ਉਹ ਮੈਨੂੰ ਘਰ ਜਾ ਕੇ ਵੀਹ ਵੀਹ ਗੱਲਾਂ ਕਰਨੀਆਂ ਉਹਨੇ।
ਉਹ ਚੱਲ ਭੂਆ, ਹੁਣ ਤੈਨੂੰ ਤਾਂ ਸਾਰੀ ਗੱਲ ਦਾ ਪਤਾ ਵਾ ਵੀ ਕੀ ਆ ਤੇ ਕੀ ਨਹੀਂ।
ਪੁੱਤ ਪਤਾ ਤੇ ਮੈਨੂੰ ਹੈ ਹੀ ਆ।
ਹੈਂ, ਅਸੀਂ ਤੇ ਬਥੇਰਾ ਕਿਹਾ ਸੀ ਵੀ ਆ ਫੁੱਫੜ ਨੇ ਆਉਣਾ, ਉਡੀਕ ਰੱਖ ਲਈ। ਹੈਂ, ਅਸੀਂ ਹੋਰ ਕੀ ਕਰ ਸਕਦੇ ਹਾਂ ਗੱਲ 'ਚ?
ਚੱਲ ਕੋਈ ਨਹੀਂ ਪੁੱਤ।
ਤੇ ਇੱਕ ਗੱਲ ਹੋਰ ਹੈਗੀ, ਡੈਡੀ ਨੇ ਰੁਪਈਆ ਪੰਜ ਸੌ ਫੜਾਉਣਾ ਤੁਹਾਨੂੰ ਫੁੱਫੜ ਦੇ ਹੁੰਦਿਆਂ, ਤੇ ਉਹ ਫੜ ਲਿਓ ਮੰਮੀ ਦੇ ਹੁੰਦਿਆਂ, ਠੀਕ ਆ ਨਾ?
ਅੱਛਾ।
ਮੰਮੀ ਨੂੰ ਇਹ ਹੋਊਗਾ ਵੀ ਰੁਪਈਆ ਪੰਜ ਸੌ ਦਿੱਤਾ ਵਾ।
ਪੁੱਤ ਮੈਨੂੰ ਤਾਂ ਸ਼ਰਮ ਜੀ ਆਉਣ ਡਈ ਆ, ਕੀ ਕਰਨ ਡੇ ਜੇ ਤੁਸੀਂ ਦੋਵੇਂ ਪਿਓ ਪੁੱਤ?
ਲੈ ਭੂਆ, ਯਾਰ ਭੂਆ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ?
ਚੱਲ ਸਮਝ ਗਈ ਆ, ਆਹ ਰੱਖ ਲੈਣੀ ਆ।
ਆਹੋ, ਇਹ ਰੱਖ ਲਾ ਕੋਲ, ਠੀਕ ਆ? ਤੇ ਇਹ ਘਰ ਜਾ ਕੇ ਪੈਸੇ ਖੋਲਣਾ, ਇੱਥੇ ਨਹੀਂ ਰਾਜ ਨਾ ਲੈਣਾ।
ਹੁਣ ਖੁਸ਼ ਵਾਂ? ਉਹ ਨਹੀਂ ਖੋਲਦੀ ਬਾਬਾ, ਨਹੀਂ ਖੋਲਦੀ, ਤੂੰ ਵੀ ਪੂਰਾ ਜਿੱਦੀ ਆ ਆਪਣੇ ਪਿਓ ਵਰਗਾ।
ਆਹ ਆਹ ਤੇ ਨਿੱਕੇ ਹੱਥ ਤੇ ਲੈ ਜਾਓ ਖਾਣ ਨੂੰ, ਹੈ ਉਹਨੂੰ ਕੱਪੜਾ ਲੀੜਾ ਲਿਆ ਦਿਓ ਕੋਈ ਵਧੀਆ।
ਕੋਈ ਗੱਲ ਨੀ, ਲੈ ਜਾਊਂਗੀ। ਅੱਛਾ ਲਿਆ ਦੂੰਗੀ, ਹੋਰ ਦੱਸ।
ਆਹੋ ਆਹੋ, ਹੋਰ ਕੋਈ ਮੰਗੂਗਾ ਤਾਂ ਮੈਨੂੰ ਫੋਨ ਕਰ ਦਿਓ।
ਉਹ ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਪਰ ਇੱਕ ਗੱਲ ਵਾ ਪੁੱਤ, ਕੋਈ ਨਹੀਂ ਪੈਸੇ ਨਾਲ ਵੱਡੇ ਨਹੀਂ ਹੋਈਦਾ, ਠੀਕ ਆ ਨਾ?
ਹਾਂ,
ਭੈਣ ਭਰਾਵਾਂ ਨਾਲ ਹੀ ਸਭ ਕੁਝ ਹੁੰਦਾ ਵਾ।
ਉਹ ਭੂਆ ਇਹ ਵੀ ਪਿਆਰ ਹੀ ਹੁੰਦਾ ਵਾ। ਹੈਂ, ਜੇ ਕੋ ਹਟ ਕੇ ਤੂੰ ਆਈ ਮਾਨਤਾ ਨਾ ਤੇ ਅਸੀਂ ਤੈਨੂੰ ਕੁਛ ਦੱਸ ਦੇਣਾ ਨੀ ਗਾ। ਫਿਰ ਕੀ ਆ?
ਪਰ ਪਤਾ ਨਹੀਂ ਕੀ ਗੱਲ ਵਾ, ਅੱਜ ਮੈਨੂੰ ਹੋਰ ਤਰ੍ਹਾਂ ਮਹਿਸੂਸ ਹੋਣ ਡਿਆ। ਦੱਸ ਤੁਸੀਂ ਚੋਰੀ ਦੇਣ ਡੇ ਜੇ ਪਿਓ ਪੁੱਤ ਪੈਸੇ ਮੈਨੂੰ।
ਉਹ ਚੋਰੀ ਨਹੀਂ ਗੇ, ਸਾਡੇ ਘਰ ਦੇ ਹਾਲਾਤ ਕੋਈ ਇਹੋ ਜਿਹੇ ਨਹੀਂ ਤਾਂ ਚੋਰੀ ਵਾਲੀ ਤੇ ਗੱਲ ਨਹੀਂ ਹੈਗੀ ਕੋਈ।
ਚੱਲ ਕੋਈ ਨਹੀਂ ਪੁੱਤ, ਠੀਕ ਆ, ਨਹੀਂ ਦੱਸਦੀ, ਰੱਖ ਲੈਣੀ ਆ ਮੈਂ, ਆ ਪਰਸ 'ਚ ਪਾ ਲੈਣੀ ਜਾ ਕੇ।
ਹਾਂ ਹਾਂ ਹਾਂ, ਇਹ ਰੱਖ ਲਓ ਕਿਤੇ ਲੁਕਾ ਕੇ। ਆਹ ਪਰਸ 'ਚ ਪਾ ਲਓ ਤੇ ਪਤਾ ਨਾ ਲੱਗੇ, ਠੀਕ ਆ?
ਹਾਂ ਚੱਲ ਨਹੀਂ ਲੱਗਦਾ, ਕੋਈ ਨਹੀਂ।
ਆਹ ਤੇ ਆਓ ਚੱਲ ਜਾਓ ਅੰਦਰ, ਫਿਰ ਮੰਮੀ ਨੇ ਸ਼ੱਕ ਕਰਨਾ ਵਾ।
ਚੱਲ ਠੀਕ ਆ, ਬੜਾ ਸਿਆਣਾ ਹੋ ਗਿਆ ਵਾ ਤੂੰ।
ਆਹੋ ਆਹ ਹਾਂ ਆਹ ਜਾਓ ਕੋਈ ਨੀ।
ਆ।
ਚੱਲ ਭੂਆ ਨੂੰ ਪੈਸੇ ਦੇ ਤੇ ਟੈਨਸ਼ਨ ਲੱਥ ਗਈ ਮੇਰੇ ਸਿਰ ਤੋਂ। ਹੁਣ ਇਹ ਆ ਵੀ ਕਿਤੇ ਮੰਮੀ ਨਾ ਕਿਤੇ ਪਰਖ ਲੈ ਜਾਂ ਕਿਤੇ ਸੁਣ ਲੈ ਗੱਲ ਇਹ। ਮੰਮੀ ਨੂੰ ਵੈਸੇ ਪਤਾ ਲੱਗ ਤਾਂ ਜਾਣਾ ਵਾ, ਪਰ ਉਹਨੂੰ ਲੈ ਪੈਸੇ ਲੈ ਜਾਣੇ, ਫਿਰ ਕੀ ਹੋਣਾ, ਕੋਈ ਚੱਕਰ ਨਹੀਂ ਗਾ।
ਕੀ ਕਰਨ ਡਈ ਆ?
ਕੁਛ ਨਹੀਂ ਕਰਨਾ ਕੀ ਆ।
ਮੁੰਡੇ ਨੇ ਆਵਾਜ਼ ਮਾਰੀ ਸੀ, ਕੀ ਦੇਤਾ ਤੂੰ ਭੂਆ ਨੂੰ?
ਨਹੀਂ ਨਹੀਂ, ਉਹਨੇ ਮੈਨੂੰ ਕੀ ਦੇਣਾ ਹੈਗਾ, ਉਹ ਤਾਂ ਹੀ ਉਹ ਤੇ ਪੁੱਛਣ ਡਿਆ ਸੀ ਵੀ ਭੂਆ ਉਹਦੇ ਨੂੰ ਕਿਉਂ ਨਹੀਂ ਲੈ ਕੇ ਆਈ।
ਹੈਂ ਹੈਂ ਅੱਛਾ ਅੱਛਾ ਅੱਛਾ।
ਆਹੋ, ਤੇ ਮੈਨੂੰ ਪੁੱਛਣ ਡਿਆ ਵੀ ਨਾਰਾਜ਼ ਤੇ ਨਹੀਂ ਕਿਤੇ? ਤੇ ਮੈਂ ਕਿਹਾ ਨਹੀਂ ਪੁੱਤ, ਨਾਰਾਜ਼ ਨਹੀਂਗਾ, ਉਦਾਂ ਹੀ ਮੈਂ ਕਿਹਾ ਤੈਨੂੰ ਲੱਗਦਾ ਵਾ।
ਹਾਂ। ਹੂੰ। ਉਹ ਯਾਰ ਨਾਰਾਜ਼ ਕਾਹਦਾ ਹੋਣਾ, ਤੇ ਉਹਨੇ ਵੀ ਹੈਗਾ ਵੀ ਸਕੂਲ ਦਾ ਕੰਮ ਕੁੰਮ ਦਾ ਕਰਕੇ ਨਹੀਂ ਆਉਂਦਾ ਉਹ।
ਆਹੋ, ਤਾਂ ਕਰਕੇ ਨਿਆਣੇ ਨੇ ਆਵਾਜ਼ ਮਾਰ ਲਈ, ਉਦਾਂ ਵਿਚਾਰੇ ਨੇ ਮੈਨੂੰ ਕੀ ਕਹਿਣਾ ਸੀਗਾ।
ਹੂੰ। ਇਹ ਤੇ ਗੱਲ ਤਾਂ ਠੀਕ ਆ।
ਆਹੋ, ਤੇ ਕਿੱਥੇ ਗਏ ਵੀਰ ਹੋਣੀ?
ਹੈਂ, ਇੱਥੇ ਬਾਹਰ ਹੀ ਹੋਣੇ ਕਿਤੇ।
ਅੱਛਾ ਅੱਛਾ, ਦਿਖੇ ਨਹੀਂ ਕਿਤੇ ਸਾਹਮਣੇ।
ਆਹੋ, ਉਹ ਇੱਥੇ ਹੋਣੇ ਕਿਤੇ, ਬਿਆਨਾ ਕਿੱਥੇ ਆ?
ਤੇ ਰੋਟੀ ਬਣਾਈ ਇਹਨਾਂ ਨੇ, ਤੇ ਰੋਟੀ ਖਾ ਕੇ ਨਾ ਤੇ ਚੱਲੀਏ, ਟਾਈਮ ਨਾਲ ਮੁੰਡਾ ਉਡੀਕਦਾ ਹੋਣਾ।
ਹੈਂ, ਤੈਨੂੰ ਕਿੰਨੇ ਆਖਿਆ ਵੀ ਰੋਟੀ ਦਾ ਚੱਕਰ ਚਲਾ ਇੱਥੇ? ਤੈਨੂੰ ਮੈਂ ਕਿਹਾ ਚਾਹ ਪਾਣੀ ਪੀ ਤੇ ਆਪਣੇ ਘਰ ਜਾਂਦੇ।
ਪਤਾ ਕੀ ਗੱਲ ਵਾ, ਹੁਣ ਭਰਜਾਈ ਨੇ ਰੋਟੀ ਸਾਰੀ ਬਣਾਈ ਆ, ਤੇ ਜੇ ਆਪਾਂ ਖਾ ਕੇ ਨਾ ਨਾ ਗਏ ਤੇ ਉਹਨੇ ਮਗਰੋਂ ਗੱਲਾਂ ਕਰਨੀਆਂ ਜੇ। ਤੇ ਹੁਣ ਖਾ ਲਓ।
ਉਹ ਗੱਲਾਂ ਤੇ ਕਰਨੀਆਂ, ਉਧਰ ਸੜਕ ਤੇ ਘਰ ਆ, ਮੁੰਡਾ ਨਿੱਕਾ ਜਿਹਾ ਘਰ ਵਾ।
ਚੱਲ ਕੋਈ ਨਹੀਂ, ਇੱਕ ਅੱਧਾ ਫੁਲਕਾ ਜਿੰਨਾ ਖਾਣਾ ਖਾ ਲਓ, ਠੀਕ ਆ ਨਾ? ਤੇ ਖਾ ਕੇ ਤੇ ਚੱਲੀਏ ਟਾਈਮ ਦੇ ਨਾਲ, ਠੀਕ ਆ?
ਚੱਲ ਯਾਰ, ਤੈਨੂੰ ਮੈਂ ਘਰੋਂ ਸਮਝਾ ਕੇ ਲਿਆਂਦਾ ਸੀ ਵੀ ਛੇਤੀ ਆ ਜਾਂਗੇ।
ਚੱਲ ਕੋਈ ਨਹੀਂ, ਪਾਉਂਦੀ ਹੋਣੀ ਆ ਰੋਟੀ ਉਹ।
ਹੈਂ,
ਆਹੋ, ਖਾ ਕੇ ਚੱਲੀਏ ਫਿਰ।
ਚੱਲ ਵੇਖ ਲੈ ਫਿਰ, ਮਰਜ਼ੀ ਤੇਰੀ ਓ। ਤੇ ਪਰ ਏਦਾਂ ਕਰੀ, ਛੇਤੀ ਖਿਸਕ ਮੰਤਰ ਬੜੀ ਇੱਥੋਂ।
ਚੰਗਾ ਚੰਗਾ, ਕੋਈ ਗੱਲ ਨਹੀਂ।
ਆਹੋ।
ਮੇਰੀ ਸੁਣੋ ਗੱਲ, ਆ ਲਓ ਪੰਜ ਸੌ ਰੁਪਈਆ, ਤੁਹਾਨੂੰ ਭੈਣ ਆਪਣੀ ਨੂੰ ਫੜਾ ਦਿਓ।
ਰਮਨ, ਪੰਜ ਸੌ ਦਾ ਕੀ ਹੁੰਦਾ ਵਾ? ਓਏ ਆਖੇ ਲੱਗ।
ਸਭ ਕੁਛ ਆਉਂਦਾ ਵਾ, ਹਜ਼ਾਰ ਤੇ ਉਦੋਂ ਦੇ ਕੇ ਆਏ ਆ। ਰੋਜ਼ ਰੋਜ਼ ਇੰਨੇ ਪੈਸੇ ਵਾਰਾ ਖਾਂਦੇ ਆ? ਕਿੰਨਾ ਖਰਚਾ ਵਾ ਤੇ ਕਿੰਨੀ ਉਤੋਂ ਮਹਿੰਗਾਈ ਆ।
ਰਮਨ, ਦੋਵੇਂ ਜੀ ਆਏ ਆ ਤੇਰੇ ਹੁੰਦੇ।
ਤੇ ਫੇਰ ਦੋਵੇਂ ਜੀ ਆਏ ਆ ਤੇ ਹੁਣ ਦਸ ਹਜ਼ਾਰ ਦੇਈਏ?
ਹੁਣ ਬਰਫੀ ਦਾ ਡੱਬਾ ਕਈ ਕੁਛ ਲਿਆਏ ਆ ਤੇ ਉਹ ਇਹ ਦੋ ਹਜ਼ਾਰ ਰੁਪਇਆ, ਹਜ਼ਾਰ ਪੰਦਰਾਂ ਸੌ ਦਾ।
ਸੜੇ ਗੁਲਾਬ ਜਾਮਨ ਅੱਧਾ ਕਿਲੋ ਚੁੱਕੀ ਆਈ ਆ, ਸੱਠ ਰੁਪਈਆਂ ਦੇ ਲਿਆਈ ਆ, ਬਰਫੀ ਦਾ ਡੱਬਾ ਲਿਆਂਦਾ ਵਾ, ਰੱਖੜੀਆਂ ਲੈ ਆਈ ਅੰਤਰੀਆਂ ਦਹਾਂ ਦਹਾਂ ਦੀਆਂ। ਕੀ ਲਿਆਈ ਆ ਉਹ? ਸੌ ਰੁਪਈਆ ਖਰਚ ਕੇ ਆਈ ਆ ਸਾਰਾ।
ਉਹ ਚੱਲ ਭਾਵੇਂ ਸਾਨੂੰ ਧਾਗੇ ਬੰਨ ਕੇ ਚੱਲ ਜਾਂਦੀ ਤੇ ਹੁਣ ਰੱਖੜੀ ਤੇ ਰੱਖੜੀ ਆ।
ਤੇ ਕੀ ਕਰਾਂ ਫਿਰ ਮੈਂ ਹੁਣ? ਕੋਈ ਗੱਲ ਨਹੀਂ, ਅਗਲੀ ਵਾਰ ਆਊ ਤੇ ਜ਼ਿਆਦਾ ਦੇ ਦਾਂਗੇ। ਹੁਣ ਮੈਂ ਵੀ ਪਿੰਡ ਜਾਣਾ ਵਾ, ਮੇਰੇ ਕੋਲ ਵੀ ਪੈਸੇ ਚਾਹੀਦੇ ਆ, ਖਰਚਾ ਚਾਹੀਦਾ ਨਹੀਂ ਕੋਲ।
ਯਾਰ, ਪ੍ਰਾਹੁਣਾ ਦਾ ਨਾਲ ਆਇਆ, ਕੀ ਆਖੂਗਾ?
ਕੋਈ ਨਹੀਂ, ਤੁਸੀਂ ਏਦਾਂ ਮੁੱਠ 'ਚ ਫੜਾ ਦਿਓ, ਪ੍ਰਾਹੁਣੇ ਨੂੰ ਕੀ ਪਤਾ ਕਿੰਨੇ ਫੜਾਏ ਤੇ ਕਿੰਨੇ ਨਹੀਂ ਫੜਾਏ।
ਜਿੱਦ ਨਾ ਕਰ, ਥੋੜੇ ਬਹੁਤੇ ਨੂੰ ਹੋਰ ਦੇ ਦਈਏ।
ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਜੇ, ਇਹੋ ਪੈਸੇ ਦੇਣੇ ਆ, ਭਾਵੇਂ ਚੁੱਪ ਕਰਕੇ ਦੇ ਦਿਓ ਤੇ ਭਾਵੇਂ ਰੌਲਾ ਪਾ ਕੇ ਦੇ ਦਿਓ।
ਚਲ ਠੀਕ ਆ, ਮੈਂ ਦੇ ਦੂੰ।
ਆਹੋ, ਨਹੀਂ ਠੀਕ ਵਾ ਕਿ ਮੂੰਹ ਚੁੱਕਦੀ ਤਾਂ ਤੁਰ ਆਉਂਦੀ ਆ। ਅਜੇ ਹੁਣ ਤੋਰਿਆ ਇਹਨੂੰ ਛੁੱਟੀਆਂ ਦੇ ਵਿੱਚ, ਉਦੋਂ ਵੀ ਪਿਓ ਪੁੱਤਾਂ ਨੇ ਮੇਰੇ ਤੋਂ ਚੋਰੀ ਇਹਨੂੰ ਪੈਸੇ ਦੇਤੇ, ਭੂਆ ਕੱਪੜੇ ਬਣਾ ਲਈ, ਭੈਣ ਕੱਪੜੇ ਬਣਾ ਲਈ। ਹੁਣ ਆਈ ਆ ਤਾਂ ਹੁਣ ਫੇਰ ਇਹਨੂੰ ਪੈਸੇ ਦੇ ਦਿਓ। ਫੇਰ ਜਿਹੜੀ ਫਸਲ ਦੇ ਪੈਸੇ ਇਹਦੇ ਜੋਗੇ ਹੀ ਆ, ਅਸੀਂ ਤੇ ਇੱਥੇ ਕਾਰ ਸੇਵਾ ਹੀ ਰਹੇ ਆ ਕਰਨ। ਪੈਸੇ ਇਹਨੂੰ ਚਾਹੀਦੇ ਆ, ਪੰਜ ਸੌ ਥੋੜਾ ਵਾ, ਸੌ ਖਰਚਾ ਕਰਕੇ ਆਈ, ਚਾਰ ਸੌ ਉੱਤੇ ਮਿਲ ਗਿਆ। ਰੱਖੜੀ ਬੰਨਣ ਆਈ ਆ ਇਹ, ਵਿਹਲੀ ਹੈਗੀ ਆ, ਰੱਖੜੀ ਕਿੰਨੇ ਦਿਨਾਂ ਤੋਂ ਪਹਿਲਾਂ ਹੀ ਦੌੜੀ ਫਿਰਦੀ ਆ ਇਹ, ਜੋ ਮਿਲਦਾ ਉਹ ਲੈ ਆਵਾਂ ਲੈ ਆਵਾਂ। ਕੋਈ ਨਹੀਂ, ਮੇਰਾ ਇਰਾਦਾ ਲਾਗੇ ਜਾ ਕੇ ਬਵਾਂ, ਜੇ ਮੈਂ ਇੱਥੇ ਰਹੀ ਇਹਨਾਂ ਪੈਸੇ ਕੋਲੋਂ ਦੇ ਦੇਣੇ ਆ। ਲਾਗੇ ਜਾਨੀ ਆ, ਮੈਨੂੰ ਪਤਾ ਤੇ ਲੱਗੂਗਾ ਵੀ ਕਿੰਨੇ ਪੈਸੇ ਫੜਾਉਂਦੇ ਆ।
ਮੇਰੀ ਗੱਲ ਸੁਣ, ਰੋਟੀ ਤੇ ਲਈਏ ਖਾ ਤੇ ਚੱਲ ਚੱਲੀਏ ਹੁਣ।
ਕੋਈ ਗੱਲ ਨਹੀਂ, ਚਲੀ ਜਾਣਾ ਵਾ, ਆ ਤਾਂ ਲੈਣ ਦੋ ਉਹਨਾਂ ਨੂੰ।
ਹੈਂ,
ਉਹ ਪ੍ਰਾਹੁਣਾ ਚਲੀ ਜਾਣਾ, ਪਿੰਡ ਹੀ ਜਾਣਾ ਵਾ।
ਉਹ ਨਹੀਂ ਯਾਰ, ਤੈਨੂੰ ਪਤਾ ਘਰ ਕੰਮ ਥੇਰੇ ਯਾਰ।
ਓਏ ਉਹ ਤੇ ਤੇਰੀ ਗੱਲ ਠੀਕ ਹੈ।
ਨਾਲੇ ਨਾ ਮੁੰਡਾ ਘਰ ਵਾ ਨਾ, ਉਹਦੇ ਕਰਕੇ ਆ ਫਿਰ ਜ਼ਿਆਦਾ ਕਹਿਣ ਡਏ।
ਚੱਲ ਕੋਈ ਨਹੀਂ, ਚਲੀ ਜਾਣਾ ਵਾ, ਮੁੰਡਾ ਕਿਹੜਾ ਨਿਆਣਾ ਵਾ ਹੁਣ।
ਮੇਰਾ ਇਰਾਦਾ ਰਾਤ ਰਹਿੰਦੇ ਤੇ ਫਿਰ ਗੱਪਾਂ ਛੱਪਾਂ ਮਾਰਦੇ।
ਉਹ ਨਹੀਂ ਨਹੀਂ, ਰਾਤ ਰਹਿਣਾ ਯਾਰ ਕੰਮ ਹੀ ਕੋਈ ਨਹੀਂ। ਮੈਂ ਤੈਨੂੰ ਅੱਗੇ ਕਿਹਾ ਸੀ, ਮੈਂ ਕਿਹਾ ਵੀ ਰੋਟੀ ਪਾਣੀ ਦਾ ਨਾ ਖਾਂਦੇ ਜਾਂ ਚਾਹ ਪਾਣੀ ਪੀਤਾ ਤੇ ਜਾਂ ਘਰ ਚੱਲ ਜਾਂਦੇ ਹੈਂ।
ਯਾਰ ਖਾਂਦੇ ਕਿਉਂ ਨਾ, ਕਿੱਦਾਂ ਦੀਆਂ ਗੱਲਾਂ ਕਰਤੀਆਂ ਦੱਸ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਯਾਰ। ਹਾਂ,
ਆ ਲੈ ਭੈਣ,
ਤੇ ਰਹਿਣ ਦੇ ਵੀਰ,
ਉਹ ਫੜ ਗਾ।
ਪੈਸੇ ਨਾਲ ਕਿਹੜੀ ਬਹੁਤੀ ਗੱਲ ਹੁੰਦੀ ਆ, ਭੈਣ ਭਰਾਵਾਂ ਦਾ ਪਿਆਰ ਹੀ ਬੜਾ ਹੁੰਦਾ ਵਾ।
ਉਹ ਚੱਲ ਕੋਈ ਨਹੀਂ,
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਭਰਾ ਨੇ ਪਿਆਰ ਨਾਲ ਦੇ ਤੇ ਫੜ ਲਾ।
ਵੈਰ ਕਹਣਾ ਫਸਲ ਥੋੜੀ ਹੋਈ ਮਾੜੀ ਤੇ
ਕੋਈ ਨੀ
ਹਾਂ,
ਚੱਲ ਕੋਈ ਗੱਲ ਨਹੀਂ ਭੈਣ, ਅਗਲੀ ਵਾਰੀ ਵੱਧ ਦੇ ਦਾਂਗੇ ਤੈਨੂੰ।
ਉਹ ਚੱਲ ਕੋਈ ਨਹੀਂ, ਜੇ ਲੋੜ ਆ ਯਾਰ ਇਹ ਵੀ ਰੱਖ ਲੈ ਯਾਰ।
ਕੋਈ ਨੀ ਕੋਈ ਨੀ,
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਗੱਲ।
ਹੈਂ ਹੈਂ
ਤੇ ਮੈਂ ਕਿਹਾ ਚੱਲ ਇੰਨੇ ਕੁ ਨਾਲ ਹੁਣ ਸਾਰ ਲਈ।
ਰੱਖੜੀ ਦਾ ਤਿਉਹਾਰ ਜਿਹੜਾ ਹੁੰਦਾ ਨਾ ਪਿਆਰ ਦਾ ਹੁੰਦਾ ਵਾ, ਪੈਸਿਆਂ ਦੇ ਕਰਕੇ ਨਹੀਂ ਭੈਣਾਂ ਆਉਂਦੀਆਂ, ਸਿਰਫ ਪਿਆਰ ਦੇ ਕਰਕੇ ਭੱਜੀਆਂ ਆਉਂਦੀਆਂ ਵਾ, ਠੀਕ ਆ ਨਾ?
ਹਾਂ, ਹੂੰ।
ਤੇ ਤੁਸੀਂ ਮੈਂ ਤੇ ਕਹਿੰਦੀ ਰਹਿਣ ਦੋ,
ਨਹੀਂ ਨਹੀਂ ਨਹੀਂ, ਰਹਿਣ ਕੋਈ ਦੇ, ਤੂੰ ਵੀ ਖਰਚਾ ਕਰਕੇ ਆਈ ਹੈ।
ਫਿਰ ਕੀ ਹੋ ਗਿਆ ਜੇ ਮੈਂ ਉਦਾਂ ਆਉਂਦੀ ਤਾਂ ਉਦਾਂ ਨਹੀਂ ਕੁਛ ਲੈ ਕੇ ਆਉਣਾ।
ਉਹ ਖਰਚਾ ਕਿਤੇ ਕਿੰਨਾ ਕੁ ਹੋ ਗਿਆ ਯਾਰ, ਉਤਰਾ ਨਹੀਂ ਆਈਦਾ।
ਯਾਰ ਉਹ ਗੱਲ ਵੱਖਰੀ ਆ, ਇਹ ਹੁਣ ਤਿਉਹਾਰ ਵਾ ਫੇਰ ਵੀ ਰੱਖੜੀ ਦਾ।
ਆਹੋ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ।
ਤੇ ਮੈਂ ਤਾਂ ਕਹਿੰਦਾ ਰਹਿੰਦੇ ਤੁਸੀਂ।
ਨਹੀਂ ਨਹੀਂ, ਚੱਲੀਏ ਹੁਣ ਆਪਾਂ।
ਉਹ ਨਹੀਂ ਨਹੀਂ, ਰਹਿਣਾ ਨਹੀਂਗਾ ਯਾਰ, ਤੈਨੂੰ ਪਤਾ ਸੜਕ ਤੇ ਘਰ, ਤੈਨੂੰ ਅੱਗੇ ਦੱਸੀ ਗੱਲ।
ਚਾਹ ਬਣਾਵਾਂ ਥੋੜੀ ਥੋੜੀ ਤੁਹਾਡੇ
ਹੈਂ।
ਨਹੀਂ ਨਹੀਂ, ਹੁਣ ਨਹੀਂ, ਹੁਣ ਤੇ ਬਹੁਤ ਰੱਜ ਲਿਆ ਵਾ, ਅੱਗੇ ਰੋਟੀ ਕਿੰਨੀ ਖਾ ਲਈ ਆ ਤੇ ਹੁਣ ਨਹੀਂ।
ਵਾਸਤੇ ਮੈਂ?
ਚਲੋ ਫਿਰ ਚੱਲੀਏ ਆਪਾਂ।
ਚੱਲ ਚਾਹ ਪੀ ਲਓ ਘੁੱਟ ਘੁੱਟ।
ਨਹੀਂ ਨਹੀਂ, ਹੁਣ ਨਹੀਂ ਭਾਬੀ, ਹੁਣ ਆਇਓ ਤੁਸੀਂ।
ਕੋਈ ਨਹੀਂ, ਆਵਾਂਗੇ। ਆਇਓ ਤੁਸੀਂ।
ਮੈਂ ਤਾਂ ਕਹਿੰਦਾ ਰਹਿੰਦੇ ਤੇ ਰਾਤ ਕਿਤੇ ਤੇਰੀ ਸਿਆ ਸੂਆ ਕਰਦੇ ਅਸੀਂ।
ਉਹ ਨਹੀਂ, ਸੇਵਾ ਸੇਵਾ ਯਾਰ, ਇਹ ਕਿਹੜੀ ਗੱਲ ਵਾ ਯਾਰ, ਹੱਦ ਕੀਤੀ, ਫੇਰ ਆ ਜਾਂਗੇ ਵੇਲੇ।
ਚੱਲੀਏ ਫਿਰ,
ਹਾਂ, ਚਲੋ।
ਚਲੋ ਚਲੋ ਠੀਕ ਆ ਵੀਰ ਫਿਰ।
ਹਾਂ,
ਚਲੋ ਠੀਕ ਆ ਭੈਣ। ਵੇਖ ਲਓ ਤੁਸੀਂ ਜਿੱਦ ਕਰਨੇ, ਮੇਰਾ ਤਾਂ ਇਰਾਦਾ ਨਹੀਂ ਤੁਹਾਨੂੰ ਘਲਾਉਣ ਦਾ।
ਉਹ ਨਹੀਂ ਯਾਰ, ਤੈਨੂੰ ਦੱਸੀ ਤੇ ਗੱਲ ਹੈਗੀ ਆ, ਉਹ ਬਾਹਰ ਬੰਬੀ ਬੰਬੀ ਛੱਡਣ ਵਾਲੀ ਆ, ਠੀਕ ਨਹੀਂ, ਨਿਆਣਾ ਘਰ ਵਾ, ਠੀਕ ਨਹੀਂ, ਤੇ ਗਾੜੀ ਇੱਕ ਦੋ ਪ੍ਰੋਗਰਾਮ ਹੋਰ ਹੈਗੇ ਪਿੰਡ 'ਚ, ਉਹ ਵੀ ਵੇਖਣੇ ਜਾ ਕੇ।
ਹਾਂ। ਅੱਛਾ ਅੱਛਾ, ਆਹੋ ਇਹ ਤੇ ਹੈ ਹੀ ਆ।
ਚੱਲ ਕੋਈ ਨਹੀਂ, ਹੁਣ ਤੁਸੀਂ ਆਇਓ ਦੋਵੇਂ ਜੀ
ਕੋਈ ਨਹੀਂ, ਆਵਾਂਗੇ।
ਚਲੋ ਮਾਰਾਂਗੇ ਚੱਕਰ ਅਸੀਂ ਵੀ।
ਮਾਰ ਮਾਰੋ ਚੱਕਰ ਤੁਸੀਂ ਵੀ। ਹੈਂ, ਆਹੋ,
ਤੇ ਸਾਇਰਸ ਨੂੰ ਵੀ ਘੱਲਿਓ।
ਕੋਈ ਨਹੀਂ, ਘੱਲਾਂਗੇ।
ਕੋਈ ਨਹੀਂ, ਭੇਜਾਂਗੇ ਇਹਨੂੰ।
ਤੇ ਨਿੱਕੇ ਨੂੰ ਜ਼ਰੂਰ ਘਲਾਇਆ ਕਰੋ, ਉਹਨੇ ਚੇਤਾ ਹੀ ਭੁਲਾ ਲਿਆ ਵਾ ਕਿਤੇ ਭੂਆ ਵੀ ਸਾਡੀ ਕਿਤੇ ਹੈਗੀ ਆ।
ਓਏ ਨਹੀਂ ਨਹੀਂ, ਤੁਹਾਡੇ ਕੋਲ ਨਹੀਂ
ਹੈਂ
ਉਹ ਵੀ ਚੱਲ ਜਾਂਦਾ ਕਲਾਸਾਂ ਕਲੂਸਾਂ ਲਾਉਣ, ਉਹਦਾ ਵੀ ਟਾਈਮ ਨਹੀਂ ਲੱਗਦਾ ਫਿਰ,
ਆਉਣਾ।
ਅੱਛਾ ਅੱਛਾ, ਚੱਲ ਕੋਈ ਨਹੀਂ,
ਤੁਹਾਨੂੰ ਪਤਾ ਹੀ ਆ, ਇੱਕ ਦਿਨ ਵੀ ਨਾਗਾ ਪੈ ਜੇ ਤੇ ਨਿਆਣੇ ਫਿਰ ਉੱਥੇ ਵੀ ਉੱਟਰ ਕੇ ਬਹਿ ਜਾਂਦੇ ਆ।
ਭਰਜਾਈ, ਤੂੰ ਵੀ ਫੇਰਾ ਪੂਰਾ ਮਾਰ ਲਿਆ ਕਰ।
ਕੋਈ ਨਹੀਂ, ਕੋਈ ਨਹੀਂ, ਆਵਾਂ ਆਵਾਂਗੇ ਹਾਂ।
ਹੈਂ, ਅਸੀਂ ਕਿਹੜੇ ਉਪਰੇ ਆ ਕਿਤੇ?
ਨਹੀਂ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ, ਤੁਹਾਡੇ ਕੋਲ ਹੀ ਆਉਣਾ, ਹੋਰ ਕਿੱਥੇ ਜਾਣਾ ਵਾ?
ਆਹੋ, ਚਲੋ ਆ ਜੀਵਨ ਫਿਰ।
ਚਲੋ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਗਈ ਆਈ ਵੀ ਪੰਜ ਸੌ ਰੁਪਈਆ ਦਿੱਤਾ ਇਹਨਾਂ ਚੁੱਪ ਕਰਕੇ, ਪੰਜ ਸੌ ਤਾਂ ਉਹ ਵੀ ਨਹੀਂ ਲੈਣ ਵਾਲੀ ਹੈਗੀ ਤੇ ਇਹ ਦੇਣ ਵਾਲੇ ਵੀ ਹੈ ਨਹੀਂ ਆ। ਮੈਨੂੰ ਲੱਗਦਾ ਵਾ ਵੀ ਪੈਸੇ ਇਹਨਾਂ ਨੇ ਮੇਰੇ ਤੋਂ ਚੋਰੀ ਦੇ ਦਿੱਤੇ ਆ। ਸੈਰਸ ਨੇ ਆਵਾਜ਼ ਤੇ ਮਾਰੀ ਸੀ ਜਦੋਂ ਮੈਂ ਰਸੋਈ 'ਚ ਕੰਮ ਕਰਨ ਡਈ ਹਾਂ, ਪਤਾ ਨਹੀਂ ਵੀ ਉਹਨੂੰ ਕੀ ਕਿਹਾ ਵਾ, ਪੈਸੇ ਦਿੱਤੇ ਆ ਕਿ ਜਾਂ ਕੀ ਗੱਲਬਾਤ ਕੀਤੀ ਆ, ਪਰ ਮੈਨੂੰ ਪੱਕਾ ਯਕੀਨ ਵਾ ਵੀ ਪੰਜ ਸੌ ਨਹੀਂ ਇਹ ਦੇ ਸਕਦੇ। ਪੈਸੇ ਵੱਧ ਦਿੱਤੇ ਆ ਤੇ ਦਿੱਤੇ ਮੇਰੇ ਤੋਂ ਚੋਰੀ ਆ। ਪਰ ਜੇ ਮੈਨੂੰ ਪਤਾ ਲੱਗ ਗਿਆ ਨਾ, ਫੇਰ ਵੇਖੀ ਮੈਂ ਇਹਨਾਂ ਦਾ ਹਾਲ ਕੀ ਕਰਦੀ ਆ। ਰੋਟੀ ਪਾਣੀ ਮੈਂ ਵੀ ਨਾ ਨਾ ਇਹਨਾਂ ਦਾ ਬੰਦ ਕੀਤਾ, ਇਹ ਵੀ ਮੈਨੂੰ ਕੀ ਕਹਿਣਗੇ ਜਿਹੜੇ ਚੋਰੀਆਂ ਕਮਾਉਂਦੇ ਫਿਰਦੇ ਆ ਨਾ। ਜੇ ਰਹਿਣ ਆਈ ਸੀ ਉਦੋਂ ਮੇਰੇ ਤੋਂ ਚੋਰੀ ਦੇ ਦਿੱਤੇ, ਜੇ ਹੁਣ ਆਈ ਆ ਹੁਣ ਮੇਰੇ ਤੋਂ ਚੋਰੀ ਦੇ ਦਿੱਤੇ। ਇਹ ਤੇ ਚੋਰੀ ਦੇ ਦੇ ਕੇ ਘਰ ਨੂੰ ਝੱਟੇ ਲਾਏ ਇਹਨਾਂ ਨੇ। ਕੀ ਗੱਲ ਮਿਹਨਤ ਇਸ ਕੰਮ ਨੂੰ ਕਰਨ ਦੇ ਵੀ ਜਦੋਂ ਆਵੇ ਪੰਜ ਪੰਜ ਹਜ਼ਾਰ ਦੇ ਦਈਏ। ਮੁੰਡੇ ਨੂੰ ਮਾਰਨੀ ਆ ਆਵਾਜ਼, ਇਹਨੂੰ ਮੈਂ ਪੁੱਛਣੀ ਆ ਵੀ ਤੂੰ ਅੰਦਰ ਕੀ ਸਲਾਹਾਂ ਕਰਨ ਡਿਆ ਸੀ ਉਹਦੇ ਨਾਲ?
ਵੇ ਸਾਇਰਸ, ਇੱਧਰ ਆ, ਗੱਲ ਸੁਣ ਮੇਰੀ।
ਆ ਗਿਆ ਮੰਮੀ, ਆ ਗਿਆ। ਹਾਂਜੀ।
ਕੀ ਕਰਨ ਡਿਆ ਸੀ ਬਾਹਰ?
ਉਦਾਂ ਬੈਠਾ ਸੀ ਵਿਹਲਾ, ਕੀ ਕਰਨਾ।
ਮੈਂ ਤੈਨੂੰ ਇੱਕ ਗੱਲ ਪੁੱਛਣੀ ਆ ਤੇ ਸੱਚੋ ਸੱਚ ਜਵਾਬ ਮੈਨੂੰ ਦਵੀਂ। ਜੇ ਝੂਠ ਬੋਲਿਆ ਨਾ ਤਾਂ ਫੇਰ ਵੇਖ ਲਈ, ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਅੱਗੇ ਕਿਹਦਾ ਨਾ ਝੂਠ ਮਾਰਿਆ ਵਾ?
ਆਹੋ, ਅੱਗੇ ਤਾਂ ਕਦੀ ਝੂਠ ਮਾਰਿਆ ਹੀ ਨਹੀਂਗਾ।
ਨਾ ਸੱਚੀ ਗੱਲ ਹੀ ਕਰੀਦੀ ਹੈ।
ਕੋਈ ਗੱਲ ਨਹੀਂ, ਹੁਣ ਵੀ ਸੱਚੀ ਕਰੀ ਫਿਰ।
ਤੇ ਸੱਚੀ ਕਰਨੀ ਆ।
ਤੂੰ ਆਪਣੀ ਭੂਆ ਨੂੰ ਆਵਾਜ਼ ਮਾਰੀ ਸੀ, ਕੀ ਕੰਮ ਸੀ ਤੈਨੂੰ?
ਆਹੋ।
ਕੀ ਸਲਾਹਾਂ ਡਿਆ ਕਰਨ?
ਉਹ ਤਾਂ ਉਹਦੇ ਵੱਲੋਂ ਪੁੱਛਣ ਡਿਆ ਸੀ ਵੀ ਕੀ ਕਰਦਾ ਹੁੰਦਾ ਹੁਣ, ਅ- ਅੱਗੇ ਕੀ ਕਰਨਾ ਵਾ।
ਤੇ ਉਹਦੇ ਵੱਲੋਂ ਨਹੀਂ, ਉਹਦੇ ਵੱਲੋਂ ਪੁੱਛਣ ਡਿਆ ਤੇ ਮੇਰੇ ਹੁੰਦਿਆਂ ਪੁੱਛ ਲੈਂਦਾ ਕਿ ਪਰੇ ਖੜ ਕੇ ਪੁੱਛਣਾ ਸੀ ਉਹਨੂੰ?
ਉਹ ਤੁਸੀਂ ਕੰਮ ਕਰਨ ਡੇ ਰਸੋਈ 'ਚ ਤੇ ਮੈਂ ਕਿਹਾ ਤੁਹਾਡੇ ਦਾ ਕੀ ਪੁੱਛਣਾ ਸੀ ਉੱਥੇ।
ਅੱਛਾ, ਤੇ ਫੁੱਫੜ ਦੇ ਹੁੰਦਿਆਂ ਵੀ ਨਹੀਂ ਪੁੱਛ ਸਕਦਾ ਤੇ ਪਿਓ ਦੇ ਹੁੰਦਿਆਂ ਵੀ ਨਹੀਂ?
ਉਦਾਂ ਮੈਂ ਦੋ ਤਿੰਨ ਗੱਲਾਂ ਹੋਰ ਕਰਨੀਆਂ ਸੀ ਮਾੜੀਆਂ ਜਿਹੀਆਂ, ਤੇ ਮੈਂ ਕਿਹਾ ਚੱਲ ਮੈਂ ਕਰ ਲੈਣਾ ਵਾ।
ਗੱਲਾਂ ਨਹੀਂ ਤੂੰ ਕਰਨੀਆਂ, ਜਿਹੜਾ ਕੰਮ ਕਰਨਾ ਸੀ ਨਾ ਤੂੰ ਉਹੀ ਕਰਨਾ ਸੀ। ਸੱਚ ਦੱਸ ਦੇ ਮੈਨੂੰ, ਪਤਾ ਤੇ ਮੈਨੂੰ ਲੱਗ ਗਿਆ ਵਾ।
ਕਿਹੜਾ ਸੱਚ ਦੱਸਦਾ ਹੁਣ ਮੈਂ?
ਸੱਚ ਉਹੀ ਜਿਹੜੇ ਮੇਰੇ ਤੋਂ ਚੋਰੀ ਪੈਸੇ ਦਿੱਤੇ ਆ।
ਕਿਹੜੇ ਪੈਸੇ? ਤੁਸੀਂ ਤੇ ਝੂਠਾ ਇਲਜ਼ਾਮ ਲਾਉਣ ਡੇ ਹੁਣ ਮੇਰੇ ਤੇ।
ਵੇਖਾਂ, ਮਾਂ ਨੂੰ ਸ਼ੈਤਾਨ ਸਮਝਦਾ ਵਾ? ਤੇਰਾ ਕੀ ਇਰਾਦਾ ਵਾ? ਆ ਧੁੱਪੇ ਧੌਲੇ ਨੀ ਗੇ ਆ ਗਏ, ਮੈਨੂੰ ਸਾਰੀ ਸਮਝ ਵਾ ਵੀ ਤੁਸੀਂ ਪਿਓ ਪੁੱਤ ਕਰਦੇ ਕੀ ਫਿਰਦੇ ਜੇ।
ਨਹੀਂ, ਪੈਸੇ ਦੇਣੇ ਤੁਸੀਂ ਦੇਣੇ ਸੀ ਜਾਂ ਡੈਡੀ ਨੇ ਦੇਣੇ ਸੀਗੇ? ਮੈਂ ਪੈਸੇ ਦੇਣਾ ਚੰਗਾ ਲੱਗਦਾ ਵਾ ਤੇ ਨਾਲੇ ਮੈਂ ਕਿੱਥੋਂ ਪੈਸੇ ਦੇ ਦੇਣੇ, ਮੇਰੇ ਕੋਲ ਕਿੱਥੋਂ ਆਏ ਪੈਸੇ?
ਨਹੀਂ, ਜਿੱਦਾਂ ਡੈਡੀ ਨੇ ਪੰਜ ਸੌ ਦਿੱਤਾ ਸੀ, ਤੂੰ ਤਾਂ ਕਿੱਲਣਾ ਸੀ, ਰੌਲਾ ਪਾਉਣਾ ਸੀ ਤੂੰ ਵੀ ਪੰਜ ਸੌ ਦਿੱਤਾ। ਤੂੰ ਆਵਾਜ਼ ਮਾਰ ਕੇ ਹੌਲੀ ਜੀ ਨਾਲ ਪੈਸੇ ਫੜਾਤੇ ਆ, ਉਹ ਵੀ ਤੇਰੇ ਪਿਓ ਦੀ ਸਕੀਮ ਹੋਣੀ ਆ।
ਉਹ ਮੈਨੂੰ ਤੇ ਇਹ ਵੀ ਪਤਾ ਸੀ ਪੰਜ ਸੌ ਕੁ ਹਜ਼ਾਰ ਦਿੱਤਾ, ਮੈਨੂੰ ਤੇ ਇਹ ਵੀ ਗੱਲ ਨਹੀਂ ਪਤਾ।
ਆਹੋ, ਤੈਨੂੰ ਕਾਹਨੂੰ ਪਤਾ? ਜਦੋਂ ਤੂੰ ਪਹਿਲਾਂ ਹੀ ਦੇਤੇ ਫੇਰ ਤੈਨੂੰ ਪਤਾ ਲੈਣ ਦੀ ਤਾਂ ਲੋੜ ਹੀ ਨਹੀਂ, ਭਾਵੇਂ ਦੋ ਸੌ ਦੇ ਦਿੰਦੇ।
ਉਹ ਮੈਂ ਨਹੀਂ ਜੇ ਕਰਦਾ ਦਿੱਤਾ, ਐਵੇਂ ਨਾ ਭੂਆ ਸ਼ੱਕ ਕਰਦੇ ਰਹੋ ਨਾ ਹਟਦੇ ਕਰੋ, ਠੀਕ ਆ ਨਾ?
ਵੇ ਮੇਰੀ ਗੱਲ ਸੁਣ ਲਾ, ਭੂਆ ਨੇ ਨੀ ਸਾਥ ਦੇਣਾ ਜਿੱਥੇ ਮਾਂ ਪਿਓ ਨੇ ਦੇਣਾ ਵਾ। ਜੋੜਾਂਗੇ ਤੇ ਤੇਰਾ ਕਰਕੇ ਜੋੜਾਂਗੇ, ਜੋ ਕੁਝ ਹੈਗਾ ਉਹਨੂੰ ਦੇਈ ਜਾ, ਚੰਗਾ?
ਉਹ ਤੁਸੀਂ ਆਪੇ ਸਾਫ ਕੋ ਦੇਤਾ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਭੂਆ ਨੇ ਇਹੋ ਜੀ।
ਅਜੇ ਵੀ ਨਹੀਂ ਸੱਚ ਬੋਲਦਾ।
ਸੱਚ ਮੈਂ ਕੀ ਬੋਲਾਂ, ਝੂਠ ਮਾਰਦਾ ਤੁਹਾਡਾ ਕੋਈ ਹੁਣ?
ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਪੈਸੇ ਸਾਰੇ ਤੁਹਾਡੇ ਕੋਲ ਹੀ ਹੁੰਦੇ ਆ ਨਾ, ਤੇ ਚੈੱਕ ਕਰ ਲਓ ਜਾ ਕੇ ਵੀ ਸਭ ਕੁਝ ਕੋਲ ਹੀ ਆ।
ਮੇਰੇ ਕੋ ਕੀ ਹੁੰਦੇ ਆ? ਆ ਜਿਹੜਾ ਤੇਰਾ ਪਿਓ ਵਾ ਨਾ, ਇਹ ਵੀ ਚੋਰੀਆਂ ਕਮਾਉਂਦਾ ਵਾ। ਜੇ ਮੈਨੂੰ ਪਤਾ ਲੱਗ ਗਿਆ ਨਾ ਪੱਕਾ ਵੀ ਪੈਸੇ ਦਿੱਤੇ ਆ, ਤੁਹਾਡਾ ਦੋਵਾਂ ਜਣਿਆਂ ਦਾ ਰੋਟੀ ਪਾਣੀ ਨਾ ਬੰਦ ਕੀਤਾ, ਫੇਰ ਮੈਨੂੰ ਆਖਿਓ ਭੁੱਖੇ ਬੈਠੇ ਰਹੋਗੇ ਜਾਂ ਭੂਆ ਕੋ ਜਾਓਗੇ।
ਲੈ ਮੰਮੀ, ਹੱਦ ਹੋ ਗਈ ਆ ਤੇ ਆਹ ਤੇ ਬਿਨਾਂ ਮਤਲਬ ਤੁਸੀਂ ਮੇਰੇ ਗੱਲ ਪਈ ਜਾਣ ਡੇ ਜੇ ਤੇ।
ਬਿਨਾਂ ਮਤਲਬ ਨਹੀਂ ਗੱਲ ਪੈਣ ਡਈ, ਸੱਚੀ ਪੈਣ ਡਈ ਆ, ਮੈਨੂੰ ਸਾਰਾ ਪਤਾ ਵਾ।
ਉੱਤੋਂ ਰੁਪਈਆ ਦਿੱਤਾ ਪੰਜ ਸੌ ਤੇ ਗੱਲਾਂ ਤੁਸੀਂ ਉਹਨੇ ਸੁਣਾਤੀਆਂ ਵਾ।
ਬਸ ਕਰ, ਬਸ ਕਰ, ਮੈਨੂੰ ਪਤਾ ਵਾ ਪੰਜ ਸੌ ਦਿੱਤਾ ਕਿ ਪੰਜ ਹਜ਼ਾਰ ਦਿੱਤਾ ਵਾ।
ਉਹ ਪੈਸੇ ਵੱਧ ਦੇ ਦੇਣੇ ਭੂਆ ਨੂੰ ਹੈ।
ਆਹੋ, ਮਗਰ ਤੇ ਜਾ ਮਗਰ ਚਲ ਜਾ, ਹੁਣ ਦੇ ਆ, ਹੁਣ ਕੀ ਹੋ ਗਿਆ ਪੰਜ ਸੌ ਦਿੱਤਾ ਤੇ?
ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਵੀ ਰੁਪਈਆ ਪੰਜ ਸੌ ਦਿੱਤਾ ਵਾ। ਆ ਹੁਣ ਦੇ ਆ, ਕੋਈ ਨਹੀਂ ਫੇਰ ਦਿੱਤੇ ਜਾਣਗੇ ਕਿਤੇ।
ਆਹੋ, ਦਿੱਤੇ ਜਾਣਗੇ ਨਾ ਤੁਹਾਨੂੰ ਤੇ ਮੈਂ ਦਿੰਨੀ ਆ ਮੱਤ, ਪਿਓ ਤੇਰੇ ਨੂੰ ਵੀ ਆ ਲੈਂਦੇ ਬੰਬੀ ਤੋਂ।
ਨਾ ਪਿਓ ਨਾਲ ਨਾ ਗੱਲ ਗੁੱਲ ਕਰਿਆ ਕੋਈ, ਪਿਓ ਦਾ ਅੱਗੇ ਬੜਾ ਤੱਤਾ ਸੀ।
ਕਿਉਂ ਨਾ ਕਰਿਓ ਗੱਲ, ਕੋਈ ਨਹੀਂ ਰਵੇ ਤੱਤਾ ਤੱਤਾ, ਉਹਨੇ ਠੰਡਾ ਹੋਣਾ ਹੀ ਨਹੀਂ, ਉਹ ਤੇ ਰਹਿੰਦਾ ਹੀ ਤੱਤਾ ਵਾ।
ਆ ਠੰਡਾ ਹੋਣਾ ਨਹੀਂ, ਇਹ ਕਿੱਦਾਂ ਦਾ ਕੰਮ, ਰੁਪਈਆ ਪੰਜ ਸੌ ਫੜਾ ਕੇ ਤੋਰਤਾ ਵਾ।
ਮੈਂ ਫਿਰ ਪੰਜ ਸੌ ਹੀ ਦੇਣਾ ਸੀ ਜਦੋਂ ਮੁੱਠ 'ਚ ਪਹਿਲਾਂ ਦੇਤੇ ਸੀ।
ਉਹ ਕਿਹੜੀ ਮੁੱਠ ਤੇ ਕਿਹੜੇ ਪੈਸੇ, ਮੈਨੂੰ ਤਾਂ ਸਮਝ ਨਹੀਂ ਆਉਣੀ ਕਿਹੜੇ ਪੈਸੇ ਤੁਸੀਂ ਗਣਾਈ ਜਾਣ ਡੇ ਮੈਨੂੰ।
ਵੇ ਚੁੱਪ ਕਰ, ਕਿੱਡਾ ਭੂਆ ਦਾ ਹਮਦਰਦੀ ਬਣਿਆ ਵਾ, ਇੱਕੋ ਗੱਲ ਬਾਰ-ਬਾਰ ਕਰੀ ਜਾਂਦਾ ਵਾ। ਤੈਨੂੰ ਹੌਸਲੇ ਨਾਲ ਮੈਂ ਪੁੱਛਿਆ ਤੇ ਤੇਰਾ ਜਵਾਬ ਦੇਣ ਦਾ ਫਰਜ਼ ਬਣਦਾ ਸੀ, ਤੂੰ ਫੇਰ ਵੀ ਕਹੀ ਜਾਣਾ ਨਹੀਂ ਨਹੀਂ ਨਹੀਂ। ਪਤਾ ਤੇ ਮੈਨੂੰ ਸਾਰਾ ਲੱਗ ਗਿਆ।
ਤੇ ਜਿਹੜੀ ਗੱਲ ਨਹੀਂ ਆ ਤੈਨੂੰ ਨਹੀਂ ਕਹਿਣਾ, ਮੈਂ ਸੱਚ ਕਿੱਦਾਂ ਕਹਿੰਦਾ ਉਹਨੂੰ ਹੁਣ?
ਚੰਗਾ ਜਾ ਕੰਮ ਕਰ ਫਿਰ ਤੂੰ।
ਤੁਸੀਂ ਤੇ ਨਜਾਇਜ਼ ਆਪਣੇ ਘਰ ਕਪੱਤ ਪਾ ਲਿਆ ਵਾ।
ਆਹ ਕਪੱਤ ਪਾ ਲਿਆ ਵਾ।
ਹੁਣ ਡੈਡੀ ਨਾਲ ਨਾ ਗੱਲ ਕਰਿਓ, ਪੈਸੇ ਦਿੱਤੇ ਆ ਨਾ ਉਹ ਦਿੱਤੇ ਆ, ਹੋਰ ਕੁਛ ਨਹੀਂ ਦਿੱਤਾ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਨਾਲੇ ਨਾ ਤੁਹਾਡੇ ਦਿਮਾਗ 'ਚ ਪਤਾ ਨਹੀਂ ਕੌਣ ਭਰਦਾ ਰਹਿੰਦਾ ਵਾ ਵੀ ਇਹ ਭੂਆ ਨੂੰ ਸਭ ਕੁਝ ਦੇਈ ਜਾਣੇ ਢੋ ਢੋ ਕੇ।
ਤੇ ਮੈਂ ਇੰਨੀ ਤੇ ਨੀ ਗੀ ਦਿਮਾਗ 'ਚ ਕਿੰਨੇ ਭਰਨਾ, ਸਾਡੇ ਕਿਹੜਾ ਘਰ ਆਉਣ ਡਿਆ ਕੋਈ ਦੱਸਣ ਮੈਨੂੰ।
ਆਹ ਤੇ ਘਰ ਉਹ ਘਰ ਦੀ ਧੀ ਧਿਆਣੀ ਜੇ ਦਿੱਤੇ ਜਾਣਗੇ ਤੇ ਕੋਈ ਆਖਰ ਨਹੀਂ ਹੈਗੀ।
ਧੀ ਧਿਆਣੀ ਨੂੰ ਸਭ ਕੁਝ ਦਾਨ ਕਰ ਦੋਗੇ, ਆਪ ਕੇ ਗੁਰਦੁਆਰੇ ਜਾ ਕੇ ਬਹਿ ਜਾਂਦੇ ਆ, ਉੱਥੇ ਲੰਗਰ ਪਕਾਇਆ ਤੇ ਖਾ ਲਿਆ ਤੇ ਚੱਲ ਮੇਰੇ ਭਾਈ।
ਆਹ ਕੋਈ ਨਹੀਂ, ਕੋਈ ਨਹੀਂ, ਬਹਿ ਜਾਂਗੇ।
ਕੋਈ ਨਹੀਂ, ਤੇਰੇ ਪਿਓ ਨੂੰ ਆ ਲੈਂਦੇ। ਤੂੰ ਜਿਹੜਾ ਬਕਾ ਨਹੀਂ ਨਾ ਡਿਆ, ਪਤਾ ਤੇ ਮੈਨੂੰ ਵੀ ਆ ਵੀ ਚੁੱਪ ਕਰਕੇ ਪੈਸੇ ਤੂੰ ਬਾਹਰ ਫੜਾ ਆਇਆ ਵਾਂ। ਹੁਣ ਉਹਨੂੰ ਪੁੱਛੂੰਗੀ ਪਿਓ ਕੀ ਆਂਦਾ ਵਾ ਭਲਾ।